ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ C W P ਬਾਰਾਂ ਹਜ਼ਾਰ ਇੱਕ ਸੌ ਉਣਾਹਠ ਆਫ ਵੀਹ ਸੌ ਤੇਈ Narinderpal Singh and others versus State of Punjab the next hearing ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਸਰਕਾਰ ਨੇ ਤਾਂ ਇਹ ਵਾਅਦਾ ਕੀਤਾ ਸੀ ਕਿ ਮੁਲਾਜ਼ਮਾਂ ਪੈਨਸ਼ਨਰਾਂ ਨੂੰ ਕੋਈ ਵੀ ਧਰਨੇ, ਮੁਜ਼ਾਹਰੇ, ਰੈਲੀਆਂ, ਪ੍ਰਦਰਸ਼ਨ ਨਹੀਂ ਕਰਨੇ ਪੈਣਗੇ, ਪਰੰਤੂ ਹੋ ਇਸ ਦੇ ਉਲਟ ਰਿਹਾ ਹੈ ਅਤੇ ਮੁਲਾਜ਼ਮ ਤੇ ਪੈਨਸ਼ਨਰਸ ਆਪਣੇ ਕੰਸਟੀਟਿਊਸ਼ਨਲ ਰਾਈਟਸ ਦੇ ਪ੍ਰਤੀ, ਜਿਹੜੇ ਕਿ ਉਹਨਾਂ ਨੂੰ ਮਿਲਣੇ ਵੀ ਚਾਹੀਦੇ ਹਨ, ਉਹਦੇ ਲਈ ਹੀ ਜਦੋਜਹਿਦ ਕਰ ਰਹੇ ਹਨ ਤੇ ਸਰਕਾਰ ਦੇ ਉੱਤੇ ਧਰਨਾ, ਰੈਲੀਆਂ, ਮੁਜ਼ਾਹਰਿਆਂ, ਮੀਟਿੰਗਾਂ ਦਾ ਕੋਈ ਵੀ ਅਸਰ ਨਹੀਂ ਹੋ ਰਿਹਾ। ਤੇ ਜੇਕਰ ਮੀਟਿੰਗਾਂ ਪਹਿਲੀ ਗੱਲ ਤਾਂ ਦਿੱਤੀਆਂ ਹੀ ਨਹੀਂ ਜਾਂਦੀਆਂ, ਜੇਕਰ ਦਿੱਤੀਆਂ ਜਾਂਦੀਆਂ ਹਨ ਤਾਂ ਫਿਰ ਉਹ ਜਾਂ ਤਾਂ ਕੈਂਸਲ ਕਰ ਦਿੱਤੀਆਂ ਜਾਂਦੀਆਂ ਹਨ ਜਾਂ ਫਿਰ ਪੋਸਟਪੋਨ ਕਰ ਦਿੱਤੀਆਂ ਜਾਂਦੀਆਂ ਹਨ। ਇਹ ਬਹੁਤ ਵਾਰੀ ਵਾਪਰ ਚੁੱਕਿਆ ਹੈ। ਪਰੰਤੂ ਹੁਣ ਮੁਲਾਜ਼ਮਾਂ ਪੈਨਸ਼ਨਰਾਂ ਨੇ ਜੋ ਕਾਨੂੰਨੀ ਰਸਤਾ ਚੁਣਿਆ ਹੈ ਤੇ ਉਸ ਦੇ ਵਾਸਤੇ ਅਦਾਲਤਾਂ ਦਾ ਰੁਖ ਅਪਣਾਇਆ ਹੈ। ਇਸੇ ਤਰ੍ਹਾਂ ਹੀ ਇੱਕ ਸੀ ਡਬਲਿਊ ਪੀ ਬਾਰਾਂ ਹਜ਼ਾਰ ਇੱਕ ਸੌ ਉਣਾਹਠ ਆਫ ਵੀਹ ਸੌ ਤੇਈ Narinderpal and other versus State of Punjab ਪਾਈ ਗਈ ਹੈ, ਜਿਸ ਦੀ ਕਿ ਹੁਣ ਨੈਕਸਟ ਸੁਣਵਾਈ ਹੈ ਉਹ ਵੀਹ ਗਿਆਰਾਂ ਵੀਹ ਸੌ ਪੱਚੀ ਨੂੰ ਹੋਵੇਗੀ ਤੇ ਇਹ ਕੇਸ ਜੋ ਹੈ ਕੋਰਟ ਰੂਮ ਨੰਬਰ ਤੇਈ ਦੇ ਵਿੱਚ ਸੀਰੀਅਲ ਨੰਬਰ ਦੋ ਸੌ ਇਕੱਤੀ ਤੇ ਆਨਰੇਬਲ ਜਸਟਿਸ ਦਪਿੰਦਰ ਸਿੰਘ ਨਲਵਾ ਦੇ ਬੈਂਚ ਦੇ ਉੱਤੇ ਹੋਵੇਗੀ। ਪਰੰਤੂ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਸਰਕਾਰ ਕਿਉਂ ਨਹੀਂ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਆਪਣੇ ਮੁਲਾਜ਼ਮਾਂ ਪੈਨਸ਼ਨਰਾਂ ਨੂੰ ਉਹਨਾਂ ਦੇ ਬਣਦੇ ਹੱਕ ਜੋ ਹਨ ਆਪਣੇ ਆਪ ਹੀ ਕਿਉਂ ਨਹੀਂ ਦੇ ਦਿੰਦੀ ਤੇ ਉਹਨਾਂ ਨੂੰ ਕੋਰਟ ਕਚਹਿਰੀਆਂ ਦੇ ਚੱਕਰ ਦੇ ਵਿੱਚ ਘੁੰਮਣ ਘੇਰ ਦੇ ਵਿੱਚ ਕਿਉਂ ਸਰਕਾਰ ਨੇ ਪਾ ਰੱਖਿਆ ਹੈ, ਇਹ ਵੀ ਇੱਕ ਵੱਡਾ ਸਵਾਲ ਹੈ। ਪਰੰਤੂ ਜੋ ਮੁਲਾਜ਼ਮ ਜਾਂ ਪੈਨਸ਼ਨਰ ਹਨ, ਜਿਨ੍ਹਾਂ ਦੇ ਹੱਕ ਆਪਣੇ ਹੱਕੀ ਮੰਗਾਂ ਦੇ ਵਾਸਤੇ ਜੇਕਰ ਸਰਕਾਰ ਧਰਨਿਆਂ ਮੁਜ਼ਾਹਰਿਆਂ ਦਾ ਜੋ ਹੈ ਅਸਰ ਕਬੂਲ ਨਹੀਂ ਕਰਦੀ, ਤਾਂ ਫਿਰ ਕਾਨੂੰਨੀ ਚਾਰਾਜੋਈ ਕਰਨੀ ਵੀ ਇਹਨਾਂ ਦਾ ਹੱਕ ਹੈ। ਇਸੇ ਕਰਕੇ ਹੀ ਹੁਣ ਇਹ ਜੋ ਰਿਟ ਹੈ, ਇਸ ਦੀ ਸੁਣਵਾਈ ਨੈਕਸਟ ਵੀਹ ਗਿਆਰਾਂ ਵੀਹ ਸੌ ਪੱਚੀ ਨੂੰ ਹੋਣ ਜਾ ਰਹੀ ਹੈ ਤੇ ਇਸ ਦੀ ਜੋ ਵੀ ਆਊਟਕਮ ਆਏਗੀ ਉਹ ਆਪ ਜੀ ਨੂੰ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਦੇ ਦਿੱਤੀ ਜਾਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।